ਹਾਂਜੀ ਬਾਈ ਜੀ, ਇਹ ਸਾਰੀਆਂ ਗਾਵਾਂ ਸਾਡੀਆਂ ਸੇਲ ਆ।
ਠੀਕ ਹੈ
ਜੀ। ਇੱਕ ਮਹੀਨਾ ਹੋ ਗਿਆ ਇਹਦਾ ਟੀਕਾ ਭਰਾਈ ਨੂੰ।
ਇੱਕ ਮਹੀਨਾ ਟੀਕਾ ਲੱਗੇ ਨੂੰ ਹੋ ਗਿਆ।
ਹਾਂਜੀ ਬਾਈ ਜੀ।
ਠੀਕ ਆ, ਊਂ ਜਾਣੀ ਚੈੱਕ 'ਚ ਨਹੀਂ ਆਉਂਦੀ।
ਚੈੱਕ 'ਚ ਨਹੀਂ ਹਜੇ ਆਉਂਦੀ।
ਠੀਕ ਆ।
ਜੇ ਕਿਸੇ ਨੇ ਉਵੇਂ ਕਰਨਾ, ਇਹਦਾ ਰੇਟ ਆਪਾਂ ਜਾਣੀ ਕਿ 10,000 ਰੁਪਇਆ ਰੱਖਿਆ ਜੀ।
ਅੱਛਾ, ਬਾਕੀ ਅਡਰ ਦੇਖ ਸਕਦੇ ਹੋ ਤੁਸੀਂ ਇਹਦਾ।
ਇਹਦਾ ਮੁੱਲ 36,000 ਹੈ ਜੀ।
ਅੱਛਾ, ਇਹਦਾ ਮੁੱਲ 36,000।
ਹਾਂਜੀ, ਇਹਦਾ ਮਾਨਤਾਨ ਹੋ ਜੂ।
ਤੇ ਮਾਨਤਾਨ ਇਹਦੇ ਚੋਂ ਵੀ ਹੋ ਜੂ ਹਨਾ?
ਹਾਂਜੀ ਬਾਈ।
ਤੇ ਅਡਰ ਵੀ ਬਹੁਤ ਸੋਹਣਾ ਦਿਖਾਉਂਦੀ ਹੈਗੀ। ਤੇ ਬਾਕੀ ਜਿੰਨਾ ਦੁੱਧ ਦੱਸਿਆ ਹੈਗਾ ਤੇ ਓਨਾ ਤੁਹਾਨੂੰ ਤਿਆਰ ਮਿਲੂਗਾ। ਤੇ ਠੀਕ ਹੈ।
ਪਾਊਗੀ ਆਸਮੀ ਦਾ ਵੀ 17 18 20 ਵੀ ਪਾ ਸਕਦੀ ਹੈ, ਬਾਕੀ ਸੇਵਾ ਤੇ ਹੈ।
ਠੀਕ, ਦੇਖ ਸਕਦੇ ਹੋ ਤੁਸੀਂ ਕੱਦ ਦੇ ਵਿੱਚ ਤੇ ਵੀ ਚੰਗੀ ਹੈਗੀ, ਦੁੱਧ ਨੂੰ ਚੰਗੀਆਂ ਰਹਿੰਦੀਆਂ ਇਹ ਤੇ ਫੈਟ ਵਾਲਾ ਦੁੱਧ ਹੁੰਦਾ ਇਹਨਾਂ ਦਾ, ਦੇਖ ਸਕਦੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਭੋਖੜਾ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਗਾ। ਤੇ ਬਠਿੰਡੇ ਤੋਂ ਬਾਜਾਖਾਨਾ ਰੋਡ ਦੇ ਉੱਤੇ ਇਹ ਪਿੰਡ ਹੈਗਾ ਤੇ ਗੋਨਿਆਣਾ ਮੰਡੀ ਬਿਲਕੁਲ ਇਹਦੇ ਨਾਲ ਹੀ ਪੈ ਜਾਂਦਾ ਗਾ। ਤੇ ਜਿਹੜੇ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਪੰਜ ਗਾਵਾਂ ਵਿਕਾਊ ਆ ਤੇ ਬਾਈ ਦੀਆਂ ਘਰ ਦੀਆਂ ਹੀ ਆ ਇਹ, ਤੇ ਕਿਸੇ ਮਜਬੂਰੀ ਦੇ ਕਾਰਨ ਹੀ ਵਿਕਾਊ ਆ। ਤੇ ਬਾਈਆਂ ਨੇ ਥੋੜ੍ਹਾ ਜਿਹਾ ਮੱਝਾਂ ਦਾ ਕੰਮ ਵਧਾਉਣਾ ਗਾ ਤੇ ਗਾਈਆਂ ਇਸ ਲਈ ਸਾਰੀਆਂ ਇਹ ਸੇਲ ਕਰਨੀਆਂ ਗੀਆਂ। ਤੇ ਜਿਹਨੂੰ ਵੀ ਪਸੰਦ ਆਉਂਦਾ, ਕੋਈ ਵੀ ਨਗ ਆਉਂਦਾ ਜਾਂ ਇਕੱਠੀਆਂ ਹੀ ਖਰੀਦਣੀਆਂ ਕਿਸੇ ਨੇ ਜਾਂ ਇੱਕ ਖਰੀਦਣੀ ਹੈ ਜਾਂ ਦੋ, ਤੇ ਤੁਸੀਂ ਬਾਈ ਦੇ ਨਾਲ ਗੱਲਬਾਤ ਕਰਕੇ ਪੂਰੀ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਗਾਈਆਂ ਨੂੰ ਖਰੀਦ ਸਕਦੇ ਹੋਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਬਾਕੀ ਡਿਟੇਲ ਆਪਾਂ ਕੱਲੀ ਕੱਲੀ ਗਾਂ ਦੀ ਤੁਹਾਨੂੰ ਲੈ ਕੇ ਦੇਵਾਂਗੇ। ਤੇ ਵਿੱਚ ਦੋ ਕੁ ਤਾਜ਼ੀਆਂ ਸੂਈਆਂ ਵੀ ਆ, ਇੱਕ ਗੱਭਣ ਆ ਤੇ ਦਿਨ ਤਕਰੀਬਨ ਉਹਦੇ ਪੂਰੇ ਹੋਣ ਵਾਲੇ ਇੱਕ ਅੱਧੇ ਦਿਨ ਦੇ ਵਿੱਚ, ਇੱਕ ਤੋਕੜ ਹੈਗੀ ਤੇ ਇੱਕ ਡੇਢ ਤੋਂ ਪੌਣੇ ਕੁ 2 ਮਹੀਨੇ ਦੀ ਸੂਈ ਵੀ ਹੈਗੀ। ਤੇ ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ, ਤੁਸੀਂ ਆਪਦੀ ਤਸੱਲੀ ਕਰਕੇ ਇੱਥੇ ਆ ਕੇ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਖਰੀਦ ਸਕਦੇ ਹੋਗੇ। ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਵਾਂਗੇ। ਰੇਟ ਤਕਰੀਬਨ ਸਾਰੀਆਂ ਗਾਈਆਂ ਦੀ ਫੋਨ ਦੇ ਵੀਡੀਓ ਦੇ ਵਿੱਚ ਹੀ ਹੋਣਗੇ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਕੱਲੀ ਕੱਲੀ ਤੋਰ ਕੇ ਦਿਖਾਵਾਂਗੇ। ਤੇ ਆਜੋ, ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਦੇ ਨਾਲ ਗੱਲਬਾਤ ਕਰਾਉਂਦੇ ਆ ਤੇ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ, ਸਭ ਤੋਂ ਪਹਿਲਾਂ ਆਪਣਾ ਨਾਂ ਤੇ ਪ੍ਰੋਪਰ ਐਡਰੈਸ ਦੱਸ ਦਿਓ ਇੱਕ ਵਾਰੀ।
ਨਾਮ ਮਨਪ੍ਰੀਤ ਸਿੰਘ ਹੈ ਜੀ।
ਠੀਕ ਹੈ ਜੀ।
ਪਿੰਡ ਭੋਖੜਾ।
ਠੀਕ ਹੈ।
ਤਹਿਸੀਲ ਸ਼ਹਿਰ ਨੇੜੇ ਗੋਨਿਆਣਾ ਮੰਡੀ, ਇਧਰੋਂ ਜ਼ਿਲ੍ਹਾ ਬਠਿੰਡਾ ਪੈ ਜਾਂਦਾ ਜੀ।
ਠੀਕ ਹੈ, ਊਂ ਵੈਸੇ ਮੈਂ ਦੱਸਤਾ ਸੀਗਾ ਵੀ ਆ ਬਠਿੰਡਾ ਤੇ ਬਾਜਾਖਾਨਾ ਰੋਡ ਦੇ ਉੱਤੇ ਪਿੰਡ ਪੈ ਜਾਂਦਾ ਹਨਾ?
ਤੇ ਪਿੰਡ ਆ ਜਾਂਦਾ।
ਠੀਕ ਹੈ, ਤੇ ਆਪਾਂ ਇਹ ਬਾਈ ਸਾਰੇ ਹੀ ਮਤਲਬ ਕਿ ਪਸ਼ੂ ਵਿਕਾਊ ਕਰੇ ਆ ਹਨਾ?
ਹਾਂਜੀ ਬਾਈ ਜੀ, ਇਹ ਸਾਰੀਆਂ ਗਾਵਾਂ ਸਾਡੀਆਂ ਸੇਲ ਆ।
ਠੀਕ ਹੈ ਜੀ।
ਮੱਝਾਂ ਵਧਾਉਣੀਆਂ ਕਰਕੇ ਸਾਨੂੰ ਗਾਵਾਂ ਅਸੀਂ ਤਾਂ ਘਟਾ ਰਹੇ, ਦੁੱਧ ਦੀ ਡਿਮਾਂਡ ਸਾਡੇ ਮੱਝਾਂ ਦੀ ਵੱਧ ਹੈ।
ਠੀਕ ਹੈ, ਵੀ ਯਾਨੀ ਕਿ ਮੱਝਾਂ ਦਾ ਕੰਮ ਵਧਾਉਣਾ ਗਾ।
ਜੀ ਬਾਈ ਜੀ, ਹਾਂਜੀ।
ਠੀਕ ਹੈ, ਤਾਂ ਕਰਕੇ ਸਾਰੀਆਂ ਸੇਲ ਆ।
ਹਾਂਜੀ।
ਠੀਕ ਹੈ। ਤੇ ਆਪਾਂ ਇਧਰੋਂ ਬਾਈ ਪਹਿਲੇ ਨੰਬਰ ਤੋਂ ਸ਼ੁਰੂ ਕਰ ਲਗੇ। ਇਹ ਗਾਂ ਦੀ ਕੀ ਡਿਟੇਲ ਹੈਗੀ?
ਇਹ ਬਾਈ ਜੀ ਸਾਡੀ ਘਰ ਦੀ ਗਾਂ ਇਹ।
ਅੱਛਾ, ਘਰ ਦੀ ਆ ਇਹ।
ਪਹਿਲੇ ਸੂਏ, ਦੂਜੇ ਸੂਏ ਅਸੀਂ ਘਰੇ ਚੋਈ ਹੋਈ ਆ।
ਅੱਛਾ, ਇਸ ਵਾਰ ਤੀਜਾ ਸੂਆ ਸੂੰਦੀ ਹੈ।
ਐਤਕੀ ਤੀਜਾ ਸੂਆ ਇਹ ਸੂੰਦੀ ਆ। ਹਾਂਜੀ, 22 ਤੋਂ 23 ਕਿੱਲੇ ਨੇ ਯਾਨੀ ਕਿ ਪਹਿਲੇ ਦੂਜੇ ਸੂਏ ਦੁੱਧ ਦਿੱਤਾ ਹੋਇਆ।
ਠੀਕ ਹੈ।
ਐਤਕੀ ਆਸ ਉਮੀਦ ਆ 25, 26, 27 ਦੇ, ਬਾਕੀ ਸੇਵਾ ਤੇ ਆ।
ਬਾਕੀ ਸੇਵਾ ਤੇ ਹੁੰਦਾ ਹਨਾ।
ਹਾਂਜੀ, ਗਾਂ ਪੂਰੀ ਸੀਲ ਸਾਊ ਆ, ਠੰਡੀ ਆ, ਕੋਈ ਇਹ ਗੱਲ ਨਹੀਂ।
ਠੀਕ ਹੈ। ਠੀਕ ਉਹੀ ਜੀ, ਮਤਲਬ ਕੋਈ ਗੱਲ ਨਹੀਂ ਹਨਾ।
ਹਾਂਜੀ,
ਠੀਕ ਹੈ। ਤੇ ਆਪਾਂ ਡਿਮਾਂਡ ਕੀ ਕਰਦੇ ਆ ਇਹਦੀ?
ਇਹਦੀ ਡਿਮਾਂਡ ਬਾਈ ਜੀ 85,000।
ਅੱਛਾ,
ਬਾਕੀ ਮੌਕੇ ਤੇ ਕੋਈ ਗੱਲ ਨਹੀਂ, ਮਾਣ ਤਾਣ ਉਹ ਤਾਂ ਸਾਰਿਆਂ ਚੋਂ ਹੋਇਆ।
ਮਾਣ ਤਾਣ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ, ਕੋਈ ਗੱਲ ਨਹੀਂ।
ਠੀਕ ਆ। ਤੇ ਦਿਨ ਇਹਦੇ ਕਿੰਨੀ ਤਰੀਕ ਨੂੰ ਪੂਰੇ ਹੈਗੇ?
27 ਤਰੀਕ ਨੂੰ ਦਿਨ ਪੂਰੇ ਜੀ। ਅੱਜ ਸੂਪੇ, ਕੱਲ੍ਹ ਸੂਪੇ, ਬਸ ਇੱਕ ਦੋ ਦਿਨ ਹੀ ਲੱਗੂ, ਜ਼ਿਆਦਾ ਨਹੀਂ ਹੈਗੇ।
ਠੀਕ ਆ। ਅੱਜ ਮਤਲਬ ਆਪਾਂ 26 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ ਹਨਾ।
ਹਾਂਜੀ, 26 ਤਰੀਕ ਹੈ ਜੀ।
ਠੀਕ ਹੈ। ਤੇ ਇੱਕ ਵਾਰੀ ਖੋਲ ਕੇ ਇਹਦਾ ਗੇੜਾ ਦਵਾ ਦੇ।
ਜਿਹੜਾ ਲਾ
ਲਓ ਵੀ ਦੋਸਤੋ, ਤੁਸੀਂ ਤੁਰਦੀ ਨੂੰ ਦੇਖ ਸਕਦੇ ਹੋ, ਇਹਦੀ ਜੱਜਮੈਂਟ ਕਰ ਸਕਦੇ ਹੋ, ਫੇਸ ਦੀ ਕੁਆਲਿਟੀ ਦੇਖ ਸਕਦੇ ਹੋ। ਬਾਕੀ ਅਡਰ ਦੇਖ ਸਕਦੇ ਹੋ ਤੁਸੀਂ, ਇਹਦਾ ਅਡਰ ਬਹੁਤ ਚੰਗਾ ਤਿਆਰ ਕਰਿਆ ਵਾ। ਤੇ ਬਾਕੀ ਥਣਾਂ ਦਾ ਸਾਈਜ਼ ਆ ਜਿਹੜਾ ਉਹ ਵੀ ਬਹੁਤ ਚੰਗਾ ਗਾ।
ਹੋਰ ਲੈ।
ਵੇਲ ਬਹੁਤ ਆ, ਦੇਖ ਸਕਦੇ ਹੋ ਤੁਸੀਂ। ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਹੈਗੀ ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਐਨ ਮੁੱਠੀ ਦੀ ਚਵਾਈ ਵਾਲੇ ਥਣ ਆਗੇ।
ਧਾਰ ਵਰਗੀ ਜਮਾ ਰੂੰ ਵਰਗੀ ਪੋਲੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ। ਠੀਕ ਆ।
ਬਾਕੀ ਸੇਵਾ ਤੇ ਹੈ ਜੀ।
ਊਂ ਥਣ ਥੁਣ ਓਕੇ ਆ ਸਾਰੇ ਪੱਖਾਂ ਤੋਂ?
ਸਾਰਾ ਕੁਝ ਓਕੇ ਆ ਬਾਈ ਜੀ, ਕੋਈ ਐ ਲਾਂਭੇ ਵਾਲੀ ਗੱਲ ਨਹੀਂ ਕਰਨਾ ਹੈਗਾ।
ਠੀਕ ਹੈ। ਤੇ ਉਹ ਜਿਹੜਾ ਇੱਕ ਪਾਸੇ ਥੋੜਾ ਜਿਹਾ ਦਿਖਾਉਂਦੀ ਆ, ਉਹ ਭਾਲੀ ਆ।
ਹਾਂਜੀ, ਇਹ ਬਾਈ ਜੀ ਬੈਠਣ ਨਾਲ ਹੈ, ਸਾਡੇ ਨਾ ਥਣ ਅੰਦਰ ਪੱਕਾ ਹੈਗਾ ਤੇ ਰਾਤ ਨੂੰ ਬਹਿਣ ਕਰਨ ਵਾਲਾ ਐ ਹੋ ਜਾਂਦਾ, ਭਾਲਾ ਹੀ ਦੀ ਇੱਕ ਤਾਂ ਪਾਸੇ ਨੂੰ ਬਾਹਲਾ ਬਹਿੰਦੀ ਹੈ।
ਠੀਕ ਆ। ਠੀਕ ਆ, ਭਾਲ ਦੇ ਕਾਰਨ ਹੀ ਊਂ ਜਾਣੀ ਸਹੀ ਆ ਹਨਾ।
ਹਾਂਜੀ, ਪਸ਼ੂ ਸਾਡੇ ਕੋਲ ਜ਼ਿਆਦੇ ਹੋਣ ਕਰਕੇ ਵੀ ਜਗ੍ਹਾ ਟਾਈਟ ਹੈ।
ਠੀਕ ਆ, ਵੀ ਤਾਂ ਕਰਕੇ ਆ।
ਹਾਂਜੀ,
ਠੀਕ ਹੈ। ਤੇ ਇਹ ਦੂਜੇ ਨੰਬਰ ਵਾਲੀ
ਇਹ ਦੂਜੇ ਨੰਬਰ ਆ ਗਈ ਬਾਈ ਜੀ, ਇਹ ਜਰਸੀ ਕ੍ਰਾਸ ਹੈ।
ਜਰਸੀ ਦਾ ਕ੍ਰਾਸ ਆ, ਛੋਟੇ ਕੱਦ ਦੇ ਵਿੱਚ ਹੈ ਨਾ।
ਕੱਦ ਇਹਦਾ ਛੋਟਾ ਹੈ, ਕੋਈ ਬਾਈ ਹਾਂ ਮੀਡੀਅਮ ਲਾ ਲਓ ਜਾਂ ਛੋਟਾ ਲਾ ਲਓ, ਘਰੇ ਰੱਖਣ ਨੂੰ ਲਾ ਲਓ, ਜੇ ਮਰਜ਼ੀ ਲਾ ਲਓ, ਦੁੱਧ ਬਹੁਤ ਵਧੀਆ ਇਹਦਾ।
ਠੀਕ ਆ, ਵੀ ਜੇ ਕਈ ਵਾਰੀ ਕਿਸੇ ਨੇ ਘਰੇ ਰੱਖਣ ਨੂੰ ਵੈਸੇ ਲੈਣੀ ਆ, ਇੱਕ ਅੱਧਾ ਨਗ ਰੱਖਣਾ ਹੁੰਦਾ ਹਨਾ ਦੁੱਧ ਪੀਣ ਨੂੰ, ਉਹਦੇ ਵਾਸਤੇ ਵਧੀਆ ਰਹੂ।
ਹਾਂਜੀ ਹਾਂਜੀ, ਦੁੱਧ ਬਹੁਤ ਵਧੀਆ। ਇਸ ਟਾਈਮ ਇਹਦੇ ਥੱਲੇ ਦੁੱਧ ਯਾਨੀ ਕਿ 13, 12.5, 13 ਕੋਈ ਇਦਾਂ ਦੁੱਧ ਹਾਜ਼ਰ ਹੈ ਇਹਦਾ। ਅੱਜ ਇਹਨੂੰ 6ਵਾਂ ਦਿਨ ਆ ਸੂਈ ਨੂੰ।
ਇਦਾਂ ਜਾਣੀ ਕਿ ਕੰਡੇ ਵਾਲਾ ਤਿਆਰ ਆ,
ਕੰਡੇ ਵਾਲਾ ਤਿਆਰ ਆ ਬਾਈ ਜੀ, ਮਗਰ ਇਹਦੇ ਬੱਚਾ ਹੈ।
ਮਗਰ ਬੱਚਾ ਗਾ ਆ ਜਿਹੜਾ ਇੱਧਰ ਬੈਠਾ ਗਾ, ਇਹ ਬੱਚਾ ਹੈਗਾ ਦੋਸਤੋ, ਤੁਸੀਂ ਦੇਖ ਸਕਦੇ ਹੋ ਮਗਰ ਇਹਦੇ।
ਹਾਂਜੀ ਹਾਂਜੀ, ਇਹ ਲਾਲ ਬੱਚਾ
ਤੇ ਪਹਿਲੇ ਸੂਈ ਆ।
ਪਹਿਲੇ ਸੂਏ ਸੂਈ ਹੋਈ ਹੈ, ਪਹਿਲਾ ਸੂਏ।
ਠੀਕ ਆ। ਤੇ ਚੋਣ ਚੂਣ ਚ ਕਿਵੇਂ ਆ?
ਬਹੁਤ ਵਧੀਆ ਜੀ, ਠੰਡੀ ਹੈ ਜਮਾਂ।
ਓਕੇ ਆ ਜਮਾ।
ਹਾਂਜੀ, ਲਿਆਓ।
ਠੀਕ ਆ, ਖੋਲ ਲੈ ਇਹਨੂੰ ਵੀ। ਤੇ ਇਹਦਾ ਰੇਟ
ਇਹਦਾ ਰੇਟ ਬਾਈ ਜੀ 55,000।
55, ਤੇ ਮੌਕੇ ਤੇ ਇਹਦੇ ਚੋਂ ਵੀ ਹੋ ਜਾਊਗਾ।
ਹਾਂਜੀ, ਮਾਨਤਨ ਹੋ ਜੂਗਾ ਜੀ। ਹਾਂਜੀ,
ਠੀਕ ਆ। ਲਓ ਵੀ ਦੋਸਤੋ, ਤੁਰਦੀ ਤੋਂ ਤੁਸੀਂ ਇਹਦੀ ਵੀ ਜੱਜਮੈਂਟ ਕਰ ਸਕਦੇ ਹੋ, ਛੋਟੇ ਕੱਦ ਕਾਠ ਦੇ ਵਿੱਚ ਹੈਗੀ ਤੇ ਉਹੇ ਜਿਹੇ ਹਿਸਾਬ ਨਾਲ ਹੀ ਇਹਦਾ ਰੇਟ ਹੈਗਾ। ਤੇ ਬਾਕੀ ਥਣ ਲੇਵੇ ਦੀ ਸਾਫ ਆ, ਮੋੜ ਲਾ।
ਥਣ ਬਹੁਤ ਵਧੀਆ, ਇੱਕੋ ਜਿਹੇ ਥਣ ਆਗੇ ਤੇ ਅਡਰ ਵੀ ਬਹੁਤ ਸੋਹਣਾ ਦਿਖਾਉਂਦੀ ਹੈਗੀ। ਤੇ ਬਾਕੀ ਜਿੰਨਾ ਦੁੱਧ ਦੱਸਿਆ ਗਾ ਤੇ ਓਨਾ ਤੁਹਾਨੂੰ ਤਿਆਰ ਮਿਲੂਗਾ। ਤੇ ਕਿੰਨਾ ਦੁੱਧ ਕਰ ਸਕਦੀ ਹੈ?
ਇਹ ਦੁੱਧ ਪਾਊਗੀ ਬਾਈ ਜੀ ਇਹ 15 16 ਕਿਲੋ ਦੁੱਧ ਪਾਊਗੀ।
ਕਿੰਨਾ ਕਰ ਸਕਦੀ ਹੈ? 15-16 ਕਰ ਸਕਦੀ ਹੈ?
ਹਾਂਜੀ, ਆਰਾਮਦਾਰੀ ਨਾਲ।
ਠੀਕ ਹੈ, ਤੇ 15-16 ਦੁੱਧ ਵੀ ਚਲੋ ਬਹੁਤ ਹੋ ਜਾਂਦਾ ਹਨਾ।
ਹਾਂਜੀ ਬਾਈ ਜੀ, ਤੁਸੀਂ ਅਡਰ ਦਿਖਾ ਸਕਦੇ ਹੋ, ਹਵਾਨਾ ਇਹਦਾ ਪੂਰਾ ਜ਼ਬਰਦਸਤ ਹੈ।
ਠੀਕ ਹੈ, ਅਡਰ ਤੁਸੀਂ ਦੁਬਾਰੇ ਦੇਖ ਸਕਦੇ ਹੋ, ਬਹੁਤ ਵਧੀਆ ਹੈਗਾ। ਤੇ ਵੈਸੇ ਕੈਮਰੇ ਦੇ ਵਿੱਚ ਕਲੀਅਰ ਦਿਸਦਾ ਸੀ ਦੂਰੋਂ ਵੀ ਤੁਰਦੀ ਤੋਂ, ਤੇ ਵਧੀਆ ਅਡਰ ਦਿਖਾਉਂਦੀ ਹੈਗੀ। ਤੇ ਇਹ ਤੀਜੇ ਨੰਬਰ ਤੇ ਬਾਈ?
ਤੀਜੇ ਨੰਬਰ ਤੇ ਇਹ ਵੀ ਬਾਈ ਜੀ, ਅਸੀਂ ਨਾ ਢਿੱਲੋਂ Dairy Farm ਤੇ ਇੱਕ ਇਹਦੀ ਵੀਡੀਓ ਪਈ ਵੀ ਹੈ ਇਹਦੀ ਮਾਂ ਦੀ, ਇਦੋਂ 8 ਦਿਨ ਪਹਿਲਾਂ ਦੀ।
ਅੱਛਾ ਜੀ। ਅੱਛਾ ਜੀ।
ਇਹ ਪਹਿਲੇ ਸੂਏ ਦੀ ਉਹਦੀ ਵੱਛੀ ਹੈ ਇਹ।
ਜਾਣੀ ਆਪਣੇ ਕੋਲ ਹੀ ਸੀ ਹਨਾ?
ਆਪਣੇ ਕੋਲ ਹੀ ਸੀ, ਇਹਦੀ ਮਾਂ ਵੀ ਆਪਣੇ ਕੋਲ ਹੀ ਸੀਗੀ।
ਠੀਕ ਹੈ।
ਤੇ ਇਹ ਪਹਿਲਾ ਸੂਆ ਸੂਈ ਹੋਈ ਆ।
ਠੀਕ ਹੈ, ਇਹਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਅੱਜ ਸੂਈ ਨੂੰ ਚੌਥਾ ਦਿਨ ਹੈ ਜੀ।
ਅੱਛਾ, ਇਹਨੂੰ ਚੌਥਾ ਦਿਨ ਆ।
ਹਾਂਜੀ।
ਕਿੰਨਾ ਬੌਲਾ ਹੋਊ ਹੁਣ?
ਇਹਦੇ ਥੱਲੇ ਬੌਲਾ ਹੈਗਾ ਜੀ 11.5 12 ਕਿਲੋ ਬੌਲਾ।
11.5 12 ਕਿਲੋ ਜਮਾ ਤੋਲਣ ਵਾਲਾ ਤਿਆਰ ਆ ਹਨਾ?
ਤੋਲਣ ਵਾਲਾ ਤਿਆਰ ਹੈ ਜੀ। ਇਹ ਦੁੱਧ ਪਾਊਗੀ ਆਸਮੀ ਦਾ ਵੀ 17 18 20 ਵੀ ਪਾ ਸਕਦੀ ਹੈ, ਬਾਕੀ ਸੇਵਾ ਤੇ ਹੈ।
ਠੀਕ ਹੈ। ਠੀਕ ਆ, ਵੀ 17 18 ਆਪਣੀ ਸਮਝ ਦੇ ਮੁਤਾਬਕ ਪਾ ਦੂ ਹਨਾ?
ਪਾ ਦੂਗੀ, ਹਾਂਜੀ ਬਾਈ ਜੀ। ਪਹਿਲੇ ਸੂਏ ਇਹ ਸੂਈ ਹੋਈ ਹੈ।
ਬਾਕੀ ਤਾਂ ਪਹਿਲੇ ਸੂਏ ਆ ਹਨਾ?
ਹਾਂਜੀ।
ਤੇ ਉਹ ਫਿਰ ਦੰਦਾਂ 'ਚ ਹੋਊ ਇਹਦਾ ਹਨਾ?
ਦੰਦਾਂ 'ਚ ਹੀ ਹੈ ਬਾਈ ਜੀ, ਉਹ ਆਪਾਂ ਚੈੱਕ ਨਹੀਂ ਕੀਤੇ, ਵੈਸੇ ਛੋਟੀ ਜਿਹੀ ਹੈ।
ਠੀਕ ਆ। ਠੀਕ ਆ, ਹਾਂ, ਬਾਕੀ ਸੇਵਾ ਤੇ ਹੁੰਦਾ ਹਨਾ ਗਾਈਆਂ ਦਾ ਤਾਂ, ਜੇ ਆਪਾਂ ਸੇਵਾ ਵੱਧ ਕਰ ਲਾਂਗੇ ਤਾਂ ਦੁੱਧ ਵਧਾ ਜਾਂਦੀਆਂ ਹਨਾ।
ਜੀ ਬਾਈ ਜੀ, ਹਾਂਜੀ। ਹਾਂਜੀ।
ਤੇ ਇਹਨੂੰ ਵੀ ਤੁਸੀਂ ਖੋਲ ਲਾ, ਇਹਨੂੰ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ। ਤੇ ਪਹਿਲਾ ਸੂਈ ਇਹ ਸੂਈ ਹੈਗੀ, ਤੇ ਜਿੰਨਾ ਦੁੱਧ ਦੱਸਿਆ ਗਾ ਤੇ ਓਨਾ ਹਾਜ਼ਰ ਆ। ਤੇ ਬਾਕੀ ਉਮੀਦ ਹੈਗੀ ਆ 17 18 ਦੀ, ਤੇ ਅੱਗੇ ਸੇਵਾ ਦੇ ਉੱਤੇ ਹੁੰਦਾ ਗਾ। ਦੇਖ ਸਕਦੇ ਹੋ ਤੁਸੀਂ, ਕੱਦ ਦੇ ਵਿੱਚ ਤੇ ਵੀ ਚੰਗੀ ਹੈਗੀ, ਬਾਕੀ ਥਣ ਵੀ ਚੰਗੇ ਆ, ਦੇਖ ਸਕਦੇ ਹੋ ਤੁਸੀਂ। ਮੋੜ ਲਾ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਫੇਸ ਬਹੁਤ ਸੋਹਣਾ ਗਾ। ਤੇ ਬਾਕੀ ਬਾਡੀ ਬਣਤਰ ਦੀ ਚੰਗੀ ਆ, ਤੇ ਥਣਾਂ ਦੇ ਵਿੱਚ ਸਪੇਸ ਵੀ ਚੰਗੀ ਹੈਗੀ। ਤੇ ਬੈਕ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ। ਇਹਦੇ ਮਗਰ ਬੱਚਾ ਕੀ ਆ ਬਾਈ?
ਇਹਦੇ ਮਗਰ ਵੱਛਾ ਜੀ ਆਹ ਡੱਬਾ ਬੱਚਾ।
ਆਹ ਬੈਠਾ ਜਿਹੜਾ?
ਹਾਂਜੀ।
ਠੀਕ ਆ, ਇਹ ਵੱਛਾ ਹੈਗਾ। ਠੀਕ ਆ, ਤੇ ਇਹਦੀ ਡਿਮਾਂਡ ਬਾਈ?
ਇਹਦੀ ਡਿਮਾਂਡ ਬਾਈ ਜੀ 66,000 ਹੈ ਜੀ।
66,000 ਆ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜੂ।
ਠੀਕ ਆ, ਤੇ ਮੌਕੇ ਤੇ ਇਹਦੇ ਚੋਂ ਵੀ ਹੋ ਜੂ ਹਨਾ?
ਹਾਂ, ਉਹਨੂੰ ਠਾਈ ਕਰ ਲਈ।
ਠੀਕ ਆ, ਤੇ ਇਹਦੀ ਕੀ ਡਿਟੇਲ ਹੈ?
ਇਹ ਬਾਈ ਜੀ ਇਹਨੂੰ ਹੋ ਗਏ 1.75 ਮਹੀਨੇ ਸੂਈ ਨੂੰ।
1.75 ਮਹੀਨੇ ਇਹਨੂੰ ਸੂਈ ਨੂੰ ਹੋ ਗਏ।
ਹਾਂਜੀ। ਐਰ ਸ਼ਹਿਰ ਜਰਸੀ ਦਾ ਕ੍ਰਾਸ ਹੈ ਜੀ।
ਠੀਕ ਹੈ। ਐਰ ਸਾਈਡ ਤੇ ਜਰਸੀ ਦੇ ਵਿੱਚ ਪੈਂਦੀ ਹੈ, ਕ੍ਰਾਸ ਮਤਲਬ ਕਹਿ ਸਕਦੇ ਆਪਾਂ ਹਨਾ?
ਹਾਂਜੀ ਬਾਈ ਜੀ।
ਠੀਕ ਹੈ।
ਮਗਰ ਇਹਦੇ ਵੱਛਾ ਸੀਗਾ, ਵੱਛਾ ਐਕਸਪਾਇਰ ਹੈ।
ਵੱਛਾ ਐਕਸਪਾਇਰ ਹੈ।
ਹਾਂਜੀ ਬਾਈ।
ਠੀਕ ਹੈ, ਤੇ ਦੁੱਧ ਕਿੰਨਾ ਹੋਊਗਾ ਹੁਣ?
ਇਹ ਥੱਲੇ 12 ਲੀਟਰ ਤਿਆਰ ਹੈ ਜੀ।
12 ਲੀਟਰ ਹੁਣ ਤਿਆਰ ਹੈਗਾ।
ਹਾਂਜੀ, ਇੱਕ ਟਾਈਮ ਦਾ 6 ਕਿਲੋ ਪਰ ਟਾਈਮ ਦਾ ਜੀ।
ਠੀਕ ਹੈ। ਠੀਕ ਹੈ, ਵੀ ਇੰਨਾ ਨਿਕਲੂਗਾ।
ਹਾਂਜੀ। ਹਾਂਜੀ, ਇਹ ਦੂਜੇ ਸੂਏ ਸੂਈ ਹੋਈ ਹੈ।
ਦੂਜੇ ਸੂਏ ਇਸ ਵਾਰ।
ਹਾਂਜੀ।
ਠੀਕ ਹੈ, ਤੇ ਮੁੱਲ ਆਪਾਂ ਕੀ ਰੱਖਿਆ?
ਇਹਦਾ ਮੁੱਲ 36,000 ਹੈ ਜੀ।
ਅੱਛਾ, ਇਹਦਾ ਮੁੱਲ 36,000 ਤੇ ਮਾਣ ਤਾਨ ਇਹਦੇ ਚੋਂ ਵੀ ਹੋ ਜੂ ਹਨਾ?
ਹਾਂਜੀ, ਇਹਦਾ ਮਾਣ ਤਾਨ ਹੋ ਜੂ। ਹਾਂਜੀ ਬਾਈ।
ਠੀਕ ਹੈ, ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ ਕ੍ਰਾਸ ਦੇ ਵਿੱਚ ਹੈਗੀ ਤੇ ਦੁੱਧ ਨੂੰ ਚੰਗੀਆਂ ਰਹਿੰਦੀਆਂ ਇਹ ਤੇ ਫੈਟ ਵਾਲਾ ਦੁੱਧ ਹੁੰਦਾ ਇਹਨਾਂ ਦਾ। ਦੇਖ ਸਕਦੇ ਹੋ ਤੁਸੀਂ, ਜਿਵੇਂ ਘਰੇ ਦੁੱਧ ਪੀਣ ਨੂੰ ਜਿਹਨੇ ਰੱਖਣੀ ਆ ਉਹਦੇ ਵਾਸਤੇ ਵੀ ਇਹ ਗਾਂ ਬਹੁਤ ਵਧੀਆ ਹੈਗੀ। ਬਾਕੀ ਵੇਲ ਵੂਲ ਚੰਗੀ ਆ, ਤੁਸੀਂ ਦੇਖ ਸਕਦੇ ਹੋ, ਤੇ ਇਹ ਥਣ ਵੀ ਬਹੁਤ ਸੋਹਣੇ ਦਿਖਾਉਂਦੀ ਹੈਗੀ ਤੇ ਸਪੇਸ ਵੀ ਚੰਗੀ ਆ ਤੇ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ।
ਇਹਦੀ ਫੈਟ ਬਹੁਤ ਵਧੀਆ ਆਉਂਦੀ ਹੈ ਜੀ, 5 ਪਲੱਸ ਫੈਟ ਹੈ ਜੀ।
ਫੈਟ ਇਹਦੀ ਬਹੁਤ ਚੰਗੀ ਆਉਂਦੀ ਆ ਤਕਰੀਬਨ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕਿਆ ਗਾ। ਤੇ ਘਰੇ ਦੁੱਧ ਪੀਣ ਨੂੰ ਬਹੁਤ ਵਧੀਆ ਰਹਿੰਦੀਆਂ ਗੀਆਂ, ਜਿਹਨੇ ਕਈ ਵਾਰੀ ਇੱਕ ਅੱਧਾ ਨਗ ਰੱਖਣਾ ਹੁੰਦਾ ਗਾ ਤੇ ਉਹਦੇ ਵਾਸਤੇ ਇਹ ਬਹੁਤ ਵਧੀਆ ਤੇ ਰੇਟ ਵੀ ਠੀਕ ਦੇ ਵਿੱਚ ਹੀ ਆ ਤੇ ਵਧੀਆ ਰਹੂਗੀ। ਤੇ ਉਸ ਤੋਂ ਬਾਅਦ ਲਾਸਟ ਦੇ ਉੱਤੇ ਤੁਹਾਨੂੰ ਆਪਾਂ ਇੱਧਰ ਕਾਲੇ ਰੰਗ 'ਚ ਪੈਂਦੀ ਗਾਂ ਦਿਖਾਉਣੇ ਆਗੇ। ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਜੀ ਦੂਜਾ ਸੂਆ ਹੈ।
ਦੂਜਾ ਸੂਆ ਸੂਈ ਵੀ ਆ।
ਸਾਡੇ ਕੋਲੇ। ਹਾਂਜੀ।
ਠੀਕ ਆ।
ਇਹਨੂੰ ਸੂਈ ਨੂੰ ਹੋ ਗਏ 6 6.5 ਮਹੀਨੇ।
6.5।
ਬਲੈਕ ਜਰਸੀ ਹੈ।
ਠੀਕ ਹੈ, ਜਰਸੀ ਦੇ ਵਿੱਚ ਪੈਂਦੀ ਹੈ, ਬਲੈਕ ਦੇ ਵਿੱਚ।
ਹਾਂਜੀ, ਜੈਡ ਬਲੈਕ ਹੈ ਜਮਾਂ।
ਠੀਕ ਹੈ।
ਇਹਦਾ ਸੱਜਰ ਦਾ ਦੁੱਧ ਸੀਗਾ ਯਾਨੀ ਕਿ 18 19 ਲਾ ਲਓ, 18 ਲਾ ਲਓ, ਇੱਥੇ ਸੀਗਾ।
18 19 ਦੇ ਵਿੱਚ ਇਹਨੇ ਜਾਨੀ ਪਾਇਆ ਦੁੱਧ।
ਪਾਇਆ ਦੁੱਧ, ਹਾਂਜੀ।
ਠੀਕ ਹੈ।
ਇਸ ਟਾਈਮ ਇਹਦੇ ਥੱਲੇ 5 ਕਿਲੋ ਦੁੱਧ ਹਾਜ਼ਰ ਹੈ, ਚੈੱਕ ਪਾਸ ਚ ਨਹੀਂ ਆਉਂਦੀ, ਇੱਕ ਮਹੀਨਾ ਹੋ ਗਿਆ ਇਹਦਾ ਟੀਕਾ ਭਰਾਈ ਨੂੰ।
ਇੱਕ ਮਹੀਨਾ ਟੀਕਾ ਲੱਗੇ ਨੂੰ ਹੋ ਗਿਆ।
ਹਾਂਜੀ ਬਾਈ ਜੀ।
ਠੀਕ ਆ, ਊਂ ਜਾਨੀ ਚੈੱਕ 'ਚ ਨਹੀਂ ਆਉਂਦੀ।
ਚੈੱਕ ਚ ਨਹੀਂ ਹਜੇ ਆਉਂਦੀ।
ਠੀਕ ਆ।
ਜੇ ਕਿਸੇ ਨੇ ਉਵੇਂ ਕਰਨਾ, ਇਹਦਾ ਰੇਟ ਆਪਾਂ ਜਾਣੀ ਕਿ 10,000 ਰੁਪਇਆ ਰੱਖਿਆ ਜੀ।
ਅੱਛਾ, ਰੇਟ ਜਾਨੀ 10,000 ਹੀ ਰੱਖਿਆ ਆਪਾਂ।
ਹਾਂਜੀ ਬਾਈ।
ਉਹ ਹਿਸਾਬ ਤੇ ਕਰਿਆ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ, ਮਤਲਬ ਖਾਲੀ ਦੇ ਹਿਸਾਬ ਤੇ ਕਰਿਆ ਹਨਾ?
ਹਾਂਜੀ।
ਖਾਲੀ ਦੇ ਹਿਸਾਬ ਤੇ ਕਰਿਆ ਵੀ ਜੇ ਗੱਭਣ ਰਹਿੰਦੀ ਆ ਉਹ ਅਗਲੇ ਦੀ ਕਿਸਮਤ ਆ ਹਨਾ?
ਹਾਂਜੀ। ਹਾਂਜੀ, ਆਪਾਂ ਖਾਲੀ ਮੰਨ ਕੇ ਦੇਵਾਂਗੇ।
ਠੀਕ ਹੈ। ਲਓ ਵੀ ਦੋਸਤੋ, ਤੁਰਦੀ ਤਾਂ ਤੁਸੀਂ ਜੱਜਮੈਂਟ ਕਰ ਸਕਦੇ ਹੋ ਇਹਦੀ ਵੀ, ਤੇ ਬਾਡੀ ਬਣਤਰ ਦੀ ਇਹ ਵੀ ਚੰਗੀ ਆ, ਸਾਂਭੀ ਵੀ ਚੰਗੀ ਹੈਗੀ। ਤੇ ਬਾਕੀ ਤੁਹਾਨੂੰ ਡਿਟੇਲ ਮੋੜ ਲਾ, ਡਿਟੇਲ ਸਾਰੀ ਦੱਸ ਹੀ ਦਿੱਤੀ ਆ ਬਾਈ ਨੇ ਵੀ 10,000 ਇਹਦਾ ਰੇਟ ਆ ਤੇ ਟੀਕਾ ਲੱਗੇ ਨੂੰ ਇੱਕ ਮਹੀਨਾ ਹੋਇਆ ਹਜੇ, ਤੇ ਉਹ ਤੁਹਾਡੀ ਕਿਸਮਤ ਆ। ਤੇ ਬਾਕੀ ਖਾਲੀ ਦੇ ਹਿਸਾਬ ਤੇ ਇਹ ਰੇਟ ਕਰਿਆ ਹੈਗਾ, ਖਾਲੀ ਦੇ ਹਿਸਾਬ ਤੇ ਇਹ ਸਾਰੀ ਡਿਟੇਲ ਦੱਸੀ ਹੈ ਤੁਹਾਨੂੰ।
Mobile number.
ਤੇ ਜਿਹਨੂੰ ਵੀ ਪਸੰਦ ਆਉਂਦੀ ਆ ਤੇ ਇਹਦੇ ਸੰਬੰਧ ਚ ਵੀ ਤੁਸੀਂ ਕਾਲ ਕਰ ਸਕਦੇ ਹੋਗੇ। ਪੰਜ ਨਗ ਸੀਗੇ ਦੋਸਤੋ ਤੇ ਤੁਹਾਨੂੰ ਆਪਾਂ ਪੰਜਾਂ ਦੀ ਕੋਈ ਡਿਟੇਲ ਲੈਤੀ ਹੈਗੀ ਤੇ ਪੰਜੇ ਤੁਹਾਨੂੰ ਆਪਾਂ ਤੋਰ ਕੇ ਦਿਖਾਤੇ ਆ। ਤੇ ਇਹਨਾਂ 'ਚੋਂ ਤੁਹਾਨੂੰ ਕੋਈ ਵੀ ਨਗ ਪਸੰਦ ਆਉਂਦਾ ਗਾ ਤੇ ਤੁਸੀਂ ਤਸੱਲੀ ਕਰਕੇ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੇ ਆਪਦੀ ਫੁੱਲ ਤਸੱਲੀ ਕਰਕੇ, ਗੱਲਬਾਤ ਕਰਕੇ, ਇੱਥੇ ਆ ਕੇ ਤੇ ਫੇਰ ਤੁਸੀਂ ਇਹਨਾਂ ਗਾਈਆਂ ਨੂੰ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਇੱਕ ਵਾਰੀ ਆਪਾਂ ਨੰਬਰ ਬੁਲਾ ਦਿੰਦੇ ਆ ਬਾਈ ਤੋਂ।
ਨਾਮ ਮਨਪ੍ਰੀਤ ਸਿੰਘ ਹੈ ਜੀ, ਪਿੰਡ ਭੋਖੜਾ, ਨੇੜੇ ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ।
ਠੀਕ ਹੈ।
ਮੋਬਾਈਲ ਨੰਬਰ ਹੈ 9627730099, 9627300089।
ਠੀਕ ਹੈ, ਠੀਕ ਹੈ ਬਾਈ, ਧੰਨਵਾਦ। ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।